ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਆਪਾਂ Tractor model ਦੇ ਲਈ ਡਰਾਬਰ ਡਿਜ਼ਾਈਨ ਕਰ ਰਹੇ ਹਾਂ। ਇਹਦੇ ਵਿੱਚ ਪਹਿਲਾਂ ਆਪਾਂ ਇੱਕ ਸਕੁਅਰ ਬਾਕਸ ਲੈ ਲੈਣਾ ਪਚਵੰਜਾ ਐਮ ਐਮ ਬਾਈ ਅੱਠ ਐਮ ਐਮ ਤੇ ਵਿਡਥ ਉਹਦੀ ਰੱਖੀ ਆਪਾਂ ਦੋ ਐਮ ਐਮ। ਸੋ ਇਹਦੇ ਵਿੱਚ ਅੱਗੇ ਆਪਾਂ ਐਂਡ ਤੇ ਜਿਹੜੇ ਮਤਲਬ ਦੋ ਸਿਲੰਡਰ ਲਾ ਲੈਣੇ ਆ, ਉਹ ਸੱਤ ਐਮ ਐਮ ਲੌਂਗ ਹੋਣਗੇ, ਤਿੰਨ ਐਮ ਐਮ ਡਾਇਆਮੀਟਰ ਦੇ। ਤੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਹੋਲ ਪੰਚ ਕਰਨੇ ਆ, ਉਹ ਵੀ ਆਪਾਂ ਤਿੰਨ ਐਮ ਐਮ ਡਾਇਆਮੀਟਰ ਦੇ ਅੱਠ ਹੋਲ ਪੰਚ ਕਰ ਲਏ ਸਾਰੇ ਡਰਾਬਰ ਦੇ ਵਿੱਚ। ਤੇ ਜਿਹੜੀਆਂ ਪਿੰਨ ਪਾਉਣ ਲਈ ਜਗ੍ਹਾ ਹੁੰਦੀ ਆ, ਉਹਨੂੰ ਸ਼ੋਅ ਕਰਨ ਦੇ ਲਈ ਆਪਾਂ ਇੱਕ ਐਮ ਐਮ ਡਾਇਆਮੀਟਰ ਦੇ ਜਿਹੜੇ ਹੋਲ ਪੰਚ ਕਰ ਲਾਂਗੇ। ਇਹ ਸਾਰੇ ਹੋਲ ਆਪਾਂ ਵਰਟੀਕਲ ਸਿਲੰਡਰ ਨੂੰ ਯੂਜ਼ ਕਰਕੇ ਪੰਚ ਕਰਨੇ ਆ। ਸੋ ਇਸ ਤਰ੍ਹਾਂ ਨਾਲ ਆਪਣਾ ਆਊਟਕਮ ਆਉਂਦੀ ਆ। ਤੇ ਜਿਹੜਾ ਆਪਾਂ ਐਂਡ ਦੇ ਉੱਤੇ ਸਿਲੰਡਰ ਲਾਏ ਆ, ਉਹ ਹੋਰੀਜੈਂਟਲ ਲਾਏ ਆ ਤਿੰਨ ਐਮ ਐਮ ਡਾਇਆਮੀਟਰ ਦੇ ਤੇ ਹੋਲ ਲਈ ਵਰਟੀਕਲ ਯੂਜ਼ ਕੀਤੇ ਆ। ਸੋ ਇਸ ਤਰ੍ਹਾਂ ਨਾਲ ਆਪਣਾ ਆਊਟਕਮ ਆਈ ਆ। ਇਹ ਹੁਣ ਆਪਾਂ ਤੁਹਾਨੂੰ Tractor model ਦੇ ਉੱਤੇ ਇੰਸਟਾਲ ਕਰਕੇ ਦਿਖਾਉਂਦੇ ਆ। ਦੇਖੋ, ਇਸ ਤਰ੍ਹਾਂ ਨਾਲ ਆਪਣੇ ਮਾਡਲ ਦੀ ਲੁੱਕ ਆ ਜਿਹੜੀ ਹੋਰ ਵੀ ਇਨਕਰੀਜ਼ ਹੋ ਗਈ। ਇਸ ਤਰ੍ਹਾਂ ਨਾਲ ਆਪਾਂ ਹੋਰ ਵੀ ਜਿਹੜੇ ਪਾਰਟ ਮਿਸਿੰਗ ਆ, ਉਹ ਵੀ ਡਿਜ਼ਾਈਨ ਕਰਾਂਗੇ ਤੇ ਐਂਡ ਦੇ ਉੱਤੇ ਆਪਾਂ ਸਾਰਿਆਂ ਨੂੰ ਇੱਕੋ ਵੇਲੇ ਇਕੱਠਾ ਰੰਗ ਕਰ ਦਿਆਂਗੇ ਸਾਰਿਆਂ ਨੂੰ Tractor model ਦੇ ਨਾਲ ਦਾ। ਸੋ ਦੇਖਦੇ ਹਾਂ ਇਹ Tractor model ਦੀ ਲੁੱਕ ਆਪਾਂ ਕਿੰਨੀ ਕੁ ਇੰਪਰੂਵ ਕਰ ਪਾਉਂਦੇ ਆ। ਸੋ ਜੁੜੇ ਰਹੋ ਵੀਡੀਓ ਦੇ ਜ਼ਰੀਏ। ਇੰਨਾ ਸਮਾਂ ਦੇਣ ਦੇ ਲਈ ਧੰਨਵਾਦ। ਤੇ ਜੇ ਕਿਸੇ ਨੇ three D printing ਸਿੱਖਣੀ ਹੋਵੇ, ਡਿਜ਼ਾਈਨਿੰਗ ਸਿੱਖਣੀ ਹੋਵੇ ਤਾਂ ਮੈਸੇਜ ਕਰ ਲਿਓ। ਧੰਨਵਾਦ ਜੀ ਸਮਾਂ ਦੇਣ ਦੇ ਲਈ। ਜਿਉਂਦੇ ਵਸਦੇ ਰਹੋ।